ਡਾਕਟਰ ਸਾਹਿਬਾਂ ਨਹੀਂ ਆਏ ਅੱਜ?
ਦਿਸਦਾ ਨਹੀਂ ਤੁਹਾਨੂੰ, ਜੁੱਤੀਆਂ ਲੈ ਕੇ ਅੰਦਰ ਆ ਗਏ। ਪੈੜਾ ਕਰਤੀ ਸਾਰੇ ਅੰਦਰ, ਡਾਕਟਰ ਸਾਹਿਬ ਆ ਕੇ ਮੈਨੂੰ ਝਿੜਕਾਂ ਦੇਣਗੇ।
ਕਿਹੋ ਜੀ ਇਹ ਬੜੀ ਬਦਤਮੀਜ਼ੀ ਨਾਲ ਬੋਲਦੀ ਆ।
ਬੋਲਦੀ ਤਾਂ ਆਈ ਹੈ, ਪਰ ਦਿਲ ਦੀ ਬੜੀ ਚੰਗੀ ਹੈ। ਡਾਕਟਰ ਸਾਹਿਬ ਆਉਣ ਵਾਲੇ ਨੇ, ਬੈਠੋ ਤੁਸੀਂ। ਅਲਟਰਾਸਾਊਂਡ ਲਈ ਆਏ ਹੋ ਤੁਸੀਂ?
ਜੇ ਲੋੜ ਪਈ ਤਾਂ ਕੁਝ ਹੋਰ ਵੀ ਕਰਾਂਗੇ ਪੁੱਤ।
ਲੋੜ ਹੋਈ ਤਾਂ ਕੀ ਮਤਲਬ ਤੁਹਾਡਾ?
ਮਤਲਬ ਜੇ ਸਾਡੀ ਕੁੜੀ ਹੋਈ ਤਾਂ ਸਾਨੂੰ ਕੁਝ ਦਾਨ ਹੀ ਕਰਨਾ ਪਊ ਪੁੱਤ। ਇੱਕ ਹੈਗੀ ਆ ਕੁੜੀ, ਜੇ ਦੂਜੀ ਕੁੜੀ ਹੋਈ ਅਸੀਂ ਰੱਖਣੀ ਨਹੀਂ।
ਮੰਮੀ ਜੀ, ਤੁਸੀਂ ਕੀ ਕਹਿ ਰਹੇ ਹੋ? ਇਹ ਬਹੁਤ ਵੱਡਾ ਪਾਪ ਹੈ। ਨਹੀਂ ਮੰਮੀ ਜੀ।
ਕੀ ਠੀਕ ਆ ਕੀ ਗਲਤ ਆ, ਸਭ ਪਤਾ ਮੈਨੂੰ।
ਪਰ ਕੀ ਫਰਕ ਪੈਣਾ ਜੇ ਲੜਕੀ ਹੋਈ ਤਾਂ?
40 ਕਿੱਲੇ ਜ਼ਮੀਨ ਦੇ ਆ, ਇੱਕ ਸੈਲਰ ਆ, ਉਹਨਾਂ ਨੂੰ ਵੀ ਸਾਂਭਣ ਵਾਲਾ ਚਾਹੀਦਾ ਕੋਈ ਮਾਲਕ। ਤੇਰੀਆਂ ਧੀਆਂ ਨੂੰ ਦਾਜ ਚ ਨਹੀਂ ਦੇਣੇ ਮੈਂ। ਮੈਂ ਪਤਾ ਕਰਦੀ ਆ ਜੇ ਲੈਬ ਵਾਲਾ ਆ ਗਿਆ। ਜੇ ਪਹਿਲਾਂ ਡਾਕਟਰ ਆ ਗਿਆ ਤਾਂ ਸਕੈਨ ਕਰਾ ਲਾਂਗੇ। ਇਹ ਐਵੇਂ ਰੋਣ ਹੱਕਾ ਮੂੰਹ ਬਣਾਈ ਬੈਠੀ ਆ, ਹਲੇ ਕਿਹੜਾ ਪਤਾ ਲੱਗਿਆ ਸਕੈਨ 'ਚ ਕੀ ਆ, ਖਬਰਾਂ ਲੋੜ ਹੀ ਨਾ ਪਵੇ।
ਹੈਲੋ।
ਹੈਲੋ ਦੀਪ, ਮੰਮੀ ਜੀ ਮੈਨੂੰ ਹਸਪੀਟਲ ਲੈ ਕੇ ਆਏ ਨੇ, ਉਹ ਕਹਿ ਰਹੇ ਨੇ ਜੇ ਲੜਕੀ ਹੋਈ ਤਾਂ।
ਸਿਰਜਣਾ, ਤੂੰ ਮੈਨੂੰ ਇੰਨੀ ਕੁ ਗੱਲ ਪਿੱਛੇ ਫੋਨ ਕਰ ਦਿੱਤਾ? ਤੈਨੂੰ ਪਤਾ ਤਾਂ ਹੈਗਾ ਦਫ਼ਤਰ ਵਿੱਚ ਕਿੰਨੀ ਜ਼ਰੂਰੀ ਮੀਟਿੰਗ ਚੱਲ ਰਹੀ ਹੈ। ਨਾਲੇ ਜੋ ਮੰਮੀ ਕਹਿ ਰਹੇ ਨੇ ਤਾਂ ਠੀਕ ਕਹਿ ਰਹੇ ਹੋਣਗੇ। ਤੂੰ ਕਰ ਲੈ ਜਿਵੇਂ ਮੰਮੀ ਕਹਿਣਗੇ, ਮੈਂ ਬਿਜ਼ੀ ਹਾਂ ਇਸ ਵੇਲੇ।
ਜਦੋਂ ਮੈਂ ਤੈਨੂੰ ਪਹਿਲਾਂ ਕਿਹਾ ਸੀ, ਦੀਪੇ ਨੂੰ ਕੀ ਲੋੜ ਸੀ ਫੋਨ ਕਰਨ ਦੀ?
ਉਹ ਮੇਰਾ ਘਰ ਵਾਲਾ ਹੈ ਮੰਮੀ ਜੀ, ਮੈਂ ਉਹਦੇ ਮਾਮਲੇ 'ਚ ਉਹਨਾਂ ਦੀ ਸਲਾਹ ਵੀ ਨਹੀਂ ਲੈ ਸਕਦੀ?
ਮੇਰੀ ਸਲਾਹ ਤੈਨੂੰ ਚੰਗੀ ਨਹੀਂ ਲੱਗੀ? ਭੌਂਕਦੀ ਦੇਖ ਕਿਵੇਂ ਆ, ਇੱਕ ਕੁੜੀ ਤੇਰੀ ਪਾਲੀ ਜਾਂਦੇ ਆ, ਇੱਕ ਨੂੰ ਹੋਰ ਰੋਟੀ ਲਾਉਣ ਨੂੰ ਫਿਰਦੀ ਆ।
ਰੋਟੀਆਂ ਵੀ ਉਹੀ ਲੱਗਦੀਆਂ ਮੰਮੀ ਜੀ ਜਿਨ੍ਹਾਂ ਨੂੰ ਰੱਬ ਦੀ ਲੋੜ ਹੁੰਦੀ ਆ।
ਇਹ ਮੇਰੇ ਦੇ ਸੜਦੇ ਹੀ, ਮੈਂ ਤੈਨੂੰ ਇਸ ਲਈ ਡਾਕਟਰ ਕੋਲ ਲੈ ਕੇ ਆਈ ਆ।
ਪਰ ਇਸ ਗੱਲ ਦੀ ਕੀ ਗਾਰੰਟੀ ਹੈ ਮੰਮੀ ਜੀ ਵੀ ਅਗਲੀ ਵਾਰ ਹੀ ਮੁੰਡਾ ਹੋਊਗਾ? ਜੇ ਅਗਲੀ ਵਾਰ ਕੁੜੀ ਹੋਈ ਫਿਰ?
ਫੇਰ ਦੀ ਫੇਰ ਵੇਖੀ ਜਾਊ।
ਫਿਰ ਕਦੋਂ ਤੱਕ ਚੱਲਦਾ ਰਹੂ ਇਹ ਪ੍ਰਯੋਗ?
ਜਦੋਂ ਤੱਕ ਮੈਨੂੰ ਇਹ ਜ਼ਮੀਨ ਦਾ ਵਾਰਸ ਨਹੀਂ ਮਿਲ ਸਕਦਾ। ਜੇ ਤੈਨੂੰ ਬਾਹਲਾ ਸ਼ੌਂਕ ਆ ਧੀ ਦਾ, ਆਪਦਾ ਹੋਰ ਘਰ ਵੇਖ ਲਾ।
ਸੌਰੀ, ਤੁਹਾਨੂੰ ਵੇਟ ਕਰਨੀ ਪਈ, ਇੱਧਰ ਆ ਕੇ ਬਹਿ ਜਾਓ। ਸਕੈਨ ਕਰਾਉਣ ਆਏ ਹੋ?
ਹਾਂਜੀ। ਡਾਕਟਰ ਸਾਹਿਬ, ਤੁਹਾਡੇ ਨਾਲ ਸਵੇਰੇ ਫੋਨ ਤੇ ਗੱਲ ਹੋਈ ਸੀ।
ਹਾਂ, ਮੈਨੂੰ ਯਾਦ ਆ, ਫੋਨ ਤੇ ਤਾਂ ਗੱਲ ਹੋਈ ਸੀ, ਪਰ ਸਿਰਜਣਾ ਜੀ, ਇੱਕ ਗੱਲ ਦੱਸੋ, ਤੁਸੀਂ ਪੜ੍ਹੇ ਲਿਖੇ ਹੋ, ਜੇ ਤੁਸੀਂ ਮੁੰਡੇ ਕੁੜੀ ਵਿੱਚ ਫਰਕ ਕਰਨ ਲੱਗ ਗਏ ਤਾਂ ਸੁਸਾਇਟੀ ਦਾ ਕੀ ਬਣੂਗਾ?
ਤੁਸੀਂ ਪੜ੍ਹੇ ਲਿਖੇ ਹੋ ਡਾਕਟਰ ਸਾਹਿਬ, ਪਰ ਤੁਸੀਂ ਵੀ।
ਮੇਰਾ ਪ੍ਰੋਫੈਸ਼ਨ ਇਹ ਨਹੀਂ ਕਿ ਮੁੰਡੇ ਕੁੜੀ ਦਾ।
ਤੁਸੀਂ ਤਾਂ ਸਮਝ ਸਕਦੇ ਹੋ ਲੋਕਾਂ ਨੂੰ।
ਕੌਣ ਸਮਝਦਾ ਹੈ? ਹੁਣ ਜੇ ਮੈਂ ਤੁਹਾਨੂੰ ਕਹਾਂ ਇਹ ਗਲਤ ਹੈ, ਇਹ ਨਾ ਕਰੋ, ਤੁਸੀਂ ਮੰਨ ਲਓਗੇ ਮੇਰੀ ਗੱਲ?
ਡਾਕਟਰ ਸਾਹਿਬ, ਮੇਰੀ ਵੀ ਮਜਬੂਰੀ ਹੋ ਸਕਦੀ ਆ।
ਅਜਿਹਾ ਹੀ ਹੁੰਦਾ ਹੈ ਮਿਸਿਸ ਸਿਰਜਣਾ। ਅਨਪੜ੍ਹ ਲੋਕ ਤਾਂ ਸੋਚਦੇ ਵੀ ਨਹੀਂ ਅਜਿਹਾ ਕੰਮ ਕਰਵਾਉਣ ਲੱਗੇ। ਪੜ੍ਹੇ ਲਿਖੇ ਲੋਕ ਸੋਚਦੇ ਤਾਂ ਬਹੁਤ ਨੇ, ਪਰ ਪਤਾ ਨਹੀਂ ਕਿਉਂ ਮਜਬੂਰ ਹੁੰਦੇ ਨੇ।
ਡਾਕਟਰ ਸਾਹਿਬ, ਮੈਂ ਇੱਕ ਵਾਰ ਆਪਣੇ ਪਤੀ ਨਾਲ ਗੱਲ ਕਰ ਲਵਾਂ?
ਹਾਂ, ਜ਼ਰੂਰ।
ਹੈਲੋ ਦੀਪ।
ਹਾਂ ਸਿਰਜਣਾ, ਕੀ ਹੋਇਆ? ਆਇਆ ਕੋਈ ਰਿਜ਼ਲਟ?
ਨਹੀਂ ਦੀਪ, ਪਰ ਜੋ ਮੰਮੀ ਜੀ ਕਹਿ ਰਹੇ ਨੇ, ਮੈਨੂੰ ਉਹ ਸਭ ਗਲਤ ਲੱਗ ਰਿਹਾ ਏ।
ਕੀ ਠੀਕ ਹੈ ਤੇ ਕੀ ਗਲਤ ਹੈ, ਮੰਮੀ ਤੇਰੇ ਨਾਲੋਂ ਜ਼ਿਆਦਾ ਜਾਣਦੇ ਨੇ ਸਿਰਜਣਾ, ਦੁਨੀਆ ਦੇਖੀ ਹੋਈ ਉਹਨਾਂ ਨੇ।
ਪਰ ਕਿਸੇ ਦਾ ਦੁਨੀਆ ਦੇ ਵਿੱਚ ਆਉਣ ਦਾ ਹੱਕ ਖੋਹ ਲੈਣਾ ਸਿਰਫ ਤਾਂ ਕਿ ਉਹ ਕੁੜੀ ਹੈ, ਇਹ ਨਿੱਕੀ ਗੱਲ ਨਹੀਂ ਹੈ ਦੀਪ।
ਪਰ ਸਾਡੇ ਕੋਲ ਇੱਕ ਕੁੜੀ ਪਹਿਲਾਂ ਹੀ ਹੈ ਸਿਰਜਣਾ। ਮੰਮੀ ਦੀ ਟੈਨਸ਼ਨ ਬਿਲਕੁਲ ਜਾਇਜ਼ ਹੈ। ਇੰਨੀ ਜਾਇਦਾਦ ਹੈ, ਕੌਣ ਸੰਭਾਲੇਗਾ ਮੁੜ ਕੇ ਇਸ ਨੂੰ? ਮੈਨੂੰ ਪਤਾ ਹੈ ਸਿਰਜਣਾ ਕਿ ਇਹ ਠੀਕ ਨਹੀਂ ਹੈ, ਪਰ ਇਹ ਪ੍ਰਾਪਰਟੀ ਕਲਚਰ ਹੈ, ਇਸ ਵਿੱਚ ਇੰਝ ਹੀ ਹੁੰਦਾ ਹੈ। ਸੋ ਮੰਮੀ ਜਿਵੇਂ ਕਹਿੰਦੇ ਨੇ, ਤੂੰ ਉਵੇਂ ਕਰ ਲੈ। ਮੇਰੀ ਦਫ਼ਤਰ ਵਿੱਚ ਮੀਟਿੰਗ ਚੱਲ ਰਹੀ ਹੈ ਬਹੁਤ ਜ਼ਰੂਰੀ, ਆਪਾਂ ਬਾਅਦ ਵਿੱਚ ਗੱਲ ਕਰਦੇ ਹਾਂ।
ਆਹੀ ਗੱਲ ਮੈਨੂੰ ਚੰਗੀ ਨਹੀਂ ਲੱਗਦੀ ਬੀਬੀ ਰਾਣੀਏ। ਸਾਡੇ ਵੇਲੇ ਚੰਗੇ ਸੀ, ਨਾ ਹੀ ਨਾਮੁਰਾਦ ਮਸ਼ੀਨਾਂ ਹੁੰਦੀਆਂ ਸੀ। ਲੋਕ ਭਾਵੇਂ ਔਖੇ ਹੁੰਦੇ ਚਾਹੇ ਸੌਖੇ, ਪਰ ਧੀਆਂ ਪਾਲ ਲੈਂਦੇ ਸੀ। ਹੁਣ ਇੱਕ ਧੀ ਲੈ ਕੇ ਦੂਜੀ ਪਾਲਣੀ ਔਖੀ ਹੋ ਜਾਂਦੀ ਆ। ਜਦੋਂ ਤੇਰੇ ਘਰ ਵਾਲੇ ਨੇ ਸੋਚਿਆ, ਤੂੰ ਕਿਉਂ ਮਨ ਤੇ ਬੋਝ ਪਾਉਣੀ ਐ?
ਮੈਂ ਕਿਉਂ ਨਾ ਸੋਚਾਂ ਮਾਸੀ, ਮੇਰੇ ਸੀਨੇ ਵਿੱਚ ਵੀ ਦਿਲ ਧੜਕਦਾ ਏ, ਜਿਸ ਦੇ ਵਿੱਚੋਂ ਇੱਕ ਨਹੀਂ ਦੋ ਆਵਾਜ਼ਾਂ ਸੁਣਾਈ ਦਿੰਦੀਆਂ ਨੇ।
ਸਿਰਫ ਕੁਝ ਕੁ ਮਿੰਟਾਂ ਦੀ ਤਾਂ ਗੱਲ ਆ ਧੀਏ, ਫਿਰ ਸਭ ਕੁਝ ਠੀਕ ਹੋ ਜਾਣਾ।
ਸਿਰਜਣਾ, ਕੀ ਹੋਇਆ?
ਨਹੀਂ ਹੋਣਾ ਡਾਕਟਰ ਸਾਹਿਬ, ਮੇਰੇ ਤੋਂ ਇਹ ਨਹੀਂ ਹੋਣਾ।
ਨਹੀਂ ਹੋਣ ਦਾ ਕੀ ਮਤਲਬ? ਇੱਥੇ ਅਜਿਹਾ ਕੁਝ ਨਹੀਂ ਹੁੰਦਾ।
ਹੋਏਗਾ ਕਿਵੇਂ ਨਹੀਂ ਡਾਕਟਰ ਸਾਹਿਬ, ਜ਼ਰੂਰ ਹੋਏਗਾ।
ਤੁਹਾਨੂੰ ਕਿਹਾ ਨਾ ਮੈਂ ਅਜਿਹਾ ਨਹੀਂ ਕਰਦੀ।
ਡਾਕਟਰ ਸਾਹਿਬ, ਸਾਡੀ ਵੀ ਲੋੜ ਆ ਕੋਈ।
ਤੁਹਾਡੇ ਘਰ ਵਿੱਚ ਤਾਂ ਮੈਂ ਵੀ ਸ਼ਾਮਲ ਹਾਂ ਮੰਮੀ ਜੀ।
ਕਿਉਂ, ਤੂੰ ਕਾਹਤੋਂ ਸ਼ਾਮਲ ਆ? ਕੀ ਲੈ ਕੇ ਆਈ ਇਸ ਘਰ ਵਿੱਚ? ਟੁੱਟਾ ਭੱਜਾ ਦਾਜ?
ਇਸ ਘਰ ਵਿੱਚ ਮੈਂ ਆਪਣੇ ਆਪ ਨੂੰ ਲੈ ਕੇ ਆਈ ਹਾਂ ਮੰਮੀ ਜੀ, ਪੂਰੇ ਤਨ ਮਨ ਦੇ ਨਾਲ। ਕਿ ਇਸ ਘਰ ਵਿੱਚ ਮੇਰਾ ਕੋਈ ਮੁੱਲ ਨਹੀਂ?
ਸੱਤੀ ਸੌ ਮਿਲ ਜਾਣਗੀਆਂ ਤੇਰੇ ਵਰਗੀਆਂ, ਨਾਲ ਮੋਟਰ ਕਾਰਾਂ ਵੀ ਜੇ ਲੋੜ ਹੋਈ ਤਾਂ। ਹੁਣ ਤੂੰ ਤਮਾਸ਼ਾ ਜਿਹਾ ਨਾ ਕਰ, ਜੰਮਣੀ ਆ ਤਾਂ ਆਪਦੇ ਪਿਓ ਦੇ ਘਰ ਤੁਰ ਜਾ। ਜੇ ਮੇਰੇ ਨਾਲ ਰਹਿਣਾ ਤਾਂ ਜਿਵੇਂ ਮੈਂ ਕਹਿਨੀ ਆ ਉਵੇਂ ਕਰ।
ਨਹੀਂ ਮੰਮੀ ਜੀ, ਮੈਂ ਆਪਣੀ ਅਣਜੰਮੀ ਧੀ ਨੂੰ ਆਪਣੀ ਕੁੱਖ ਵਿੱਚ ਹੀ ਮਾਰ ਕੇ ਆਪਦੀਆਂ ਨਜ਼ਰਾਂ ਵਿੱਚ ਆਪਣਾ ਮੁੱਲ ਨਹੀਂ ਘਟਾਉਣਾ ਚਾਹੁੰਦੀ। ਜਾਓ ਮੰਮੀ, ਮੈਂ ਤੁਹਾਡਾ ਘਰ ਛੱਡਿਆ। ਮੈਂ ਇਸ ਕਾਬਲ ਹਾਂ ਕਿ ਮੈਂ ਆਪਣੀਆਂ ਦੋਹਾਂ ਧੀਆਂ ਨੂੰ ਪਾਲ ਸਕਦੀ ਹਾਂ।
ਇਹ ਤੂੰ ਕੀ ਕਹਿੰਦੀ ਹੈ ਬੀਬੀਏ? ਘਰ ਪਰਿਵਾਰ ਤੋਂ ਬਾਹਰ ਹੋ ਕੇ ਸਮੱਸਿਆ ਹੱਲ ਹੋ ਜੂ ਭਲਾ?
ਘਰ ਪਰਿਵਾਰ ਦੇ ਨਾਲ ਰਹਿ ਕੇ ਤਾਂ ਇਹ ਸਮੱਸਿਆ ਹੱਲ ਹੋਣੀ ਨਹੀਂ ਮਾਸੀ।
ਇਹ ਸਮੱਸਿਆ ਸਿਰਫ ਤੁਹਾਡੀ ਨਹੀਂ ਮਿਸਿਸ ਸਿਰਜਣਾ, ਇਹ ਸਮੱਸਿਆ ਪੂਰੀ ਸਮਾਜ ਦੀ ਹੈ। ਆਪਾਂ ਸਮਾਜ ਨੂੰ ਨਹੀਂ ਬਦਲ ਸਕਦੇ, ਉਹਨਾਂ ਨੂੰ ਵੀ ਆਪਣੇ ਵਾਂਗ ਸੋਚਣਾ ਚਾਹੀਦਾ ਹੈ।
ਮੈਂ ਕੁਝ ਬਦਲਣ ਦੀ ਕੋਸ਼ਿਸ਼ ਨਹੀਂ ਕਰ ਰਹੀ ਡਾਕਟਰ ਸਾਹਿਬ, ਮੈਂ ਤਾਂ ਸਗੋਂ ਆਪਣੇ ਆਪ ਨੂੰ ਬਦਲਣ ਤੋਂ ਬਚਾ ਰਹੀ ਹਾਂ। ਮੈਂ ਇੱਕ ਮਾਂ ਗੀ ਡਾਕਟਰ ਸਾਹਿਬ, ਮੈਂ ਆਪਣੀ ਧੀ ਦਾ ਕਤਲ ਕਰਕੇ ਮਾਂ ਤੋਂ ਡੈਣ ਨਹੀਂ ਬਣਨਾ ਚਾਹੁੰਦੀ।
ਇਕੱਲੀ ਰਹਿ ਜਾਏਂਗੀ ਇਕੱਲੀ।
ਹੁਣ ਤੱਕ ਤਾਂ ਮੈਂ ਇਕੱਲੀ ਸੀ ਮੰਮੀ ਜੀ, ਪਰ ਹੁਣ ਤਾਂ ਮੇਰੀ ਧੀ ਹੈ ਮੇਰੀ ਸਿਰਜਣਾ। ਇੱਕ ਦਿਨ ਇਹ ਸਿਰਜਣਾ ਧਰਤੀ ਤੇ ਰੁੱਖ ਬਣ ਕੇ ਪੁੱਗਰੇਗੀ ਤੇ ਅਸਮਾਨ ਤੱਕ ਉੱਚੀ ਉੱਠੇਗੀ। ਫਿਰ ਕਦੇ ਕੋਈ ਸਿਰਜਣਾ ਕੁੱਖ ਵਿੱਚ ਕਤਲ ਨਹੀਂ ਹੋਵੇਗੀ। ਤੁਸੀਂ ਵੀ ਤਾਂ ਕਿਸੇ ਦੇ ਧੀ ਸੀ ਮੰਮੀ ਜੀ, ਜਿਸ ਦਿਨ ਤੁਹਾਨੂੰ ਵੀ ਕੁੱਖ ਵਿੱਚ ਕਤਲ ਕਰ ਦਿੰਦੇ ਤਾਂ ਤੁਸੀਂ ਵੀ ਇਸ ਦੁਨੀਆ ਤੇ ਨਹੀਂ ਸੀ ਆਉਣਾ। ਇਹ ਵੀ ਤਾਂ ਕਿਸੇ ਦੀਆਂ ਧੀਆਂ ਹੀ ਨੇ ਮੰਮੀ ਜੀ, ਜੋ ਪੜ੍ਹ ਲਿਖ ਕੇ ਅੱਜ ਡਾਕਟਰ ਬਣੀਆਂ ਨੇ।
ਅੱਜ ਕੱਲ੍ਹ ਧੀਆਂ ਮਾਪਿਆਂ ਦਾ ਬੋਝ ਨਹੀਂ, ਸਗੋਂ ਸਿਰ ਦਾ ਤਾਜ ਹੁੰਦੀਆਂ ਨੇ।